ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਆਮਲੇ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਹ ਆਮਲੇ ਦੀ ਚਟਨੀ ਖਾਣ ਦੇ ਨਾਲ ਸਾਡੇ ਪੇਟ ਦੀ ਜੇ ਕੋਈ ਵੀ ਸਮੱਸਿਆ ਹੋਵੇ ਤਾਂ ਉਹ ਇਹਦੇ ਨਾਲ ਠੀਕ ਹੁੰਦੀ ਆ ਤੇ ਆਇਰਨ ਦੀ ਕਮੀ ਵੀ ਠੀਕ ਹੁੰਦੀ ਆ। ਇਹ ਚਟਨੀ ਨੂੰ ਅਸੀਂ ਹਫਤਾ ਜਾਂ 15 ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਮਲੇ ਦੀ ਚਟਨੀ ਬਣਾ ਕੇ ਤਿਆਰ ਕੀਤੀ। ਆਮਲਿਆਂ ਦੀ ਚਟਨੀ ਬਣਾਵਾਂਗੇ। ਆਮਲਿਆਂ ਦੀ ਚਟਨੀ ਬਣਾਉਣ ਲਈ ਅਸੀਂ ਪੰਜ ਛੇ ਆਮਲੇ ਲਏ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਸੁੱਕੇ ਕੱਪੜੇ ਦੇ ਨਾਲ ਪੂੰਝ ਲਿਆ। ਇਹਦੇ ਨਾਲ ਪਾਣੀ ਬਿਲਕੁਲ ਨਹੀਂ ਲੱਗਾ ਰਹਿਣ ਦੇਣਾ ਤੇ ਆਮਲੇ ਵੀ ਬਿਲਕੁਲ ਅਸੀਂ ਸਾਫ਼ ਲਏ ਆ। ਇਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਲੈਨੇ ਆ। ਆਮਲਿਆਂ ਦੀ ਚਟਨੀ ਬਣਾਵਾਂਗੇ। ਆਮਲਿਆਂ ਦੀ ਚਟਨੀ ਬਣਾਉਣ ਲਈ ਅਸੀਂ ਪੰਜ ਛੇ ਆਮਲੇ ਲਏ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਸੁੱਕੇ ਕੱਪੜੇ ਦੇ ਨਾਲ ਪੂੰਝ ਲਿਆ। ਇਹਦੇ ਨਾਲ ਪਾਣੀ ਬਿਲਕੁਲ ਨਹੀਂ ਲੱਗਾ ਰਹਿਣ ਦੇਣਾ ਤੇ ਆਮਲੇ ਵੀ ਬਿਲਕੁਲ ਅਸੀਂ ਸਾਫ਼ ਲਏ ਆ। ਇਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਲੈਨੇ ਆ। ਆਮਲਿਆਂ ਨੂੰ ਬਰੀਕ ਕਟਿੰਗ ਕਰ ਲਿਆ ਵਾ। ਤੇਲ ਪਾ ਲੈਨੇ ਫਰਾਈ ਪੈਨ ਵਿੱਚ। ਅਸੀਂ 4 ਕੁ ਚਮਚੇ ਤੇਲ ਪਾਵਾਂਗੇ। ਤੇਲ ਅਸੀਂ ਰਿਫਾਈਨਡ ਲਿਆ ਵਾ। ਚਟਨੀ ਦੇ ਵਿੱਚ ਤੇਲ ਜਿਹੜਾ ਸਮੈਲ ਫ੍ਰੀ ਅਸੀਂ ਪਾਵਾਂਗੇ। ਜੇ ਅਸੀਂ ਸਰੋਂ ਦਾ ਤੇਲ ਜਾਂ ਕੋਈ ਤੇਲ ਹੋਰ ਪਾ ਲਿਆ ਤਾਂ ਉਹਦੀ ਸਾਨੂੰ ਸਮੈਲ ਆਏ। ਤੇਲ ਨੂੰ ਗਰਮ ਹੋਣ ਦਿੰਨੇ ਚੰਗੀ ਤਰ੍ਹਾਂ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਮੇਥੀ ਦਾਣਾ ਪਾਵਾਂਗੇ, ਅੱਧਾ ਕੁ ਚਮਚਾ ਜੀਰਾ, ਸੌਂਫ ਅੱਧਾ ਕੁ ਚਮਚਾ, ਰਾਈ, ਥੋੜੀ ਜਿਹੀ ਹਿੰਗ, ਚਨੇ ਦੀ ਦਾਲ 1 ਚਮਚਾ। ਤੁਸੀਂ ਉੜਦ ਦੀ ਦਾਲ ਵੀ ਪਾ ਸਕਦੇ ਜੀ। ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰ ਲੈਂਦੇ। ਦੋ ਹਰੀਆਂ ਮਿਰਚਾਂ, ਇੱਕ ਅਦਰਕ ਦਾ ਟੁਕੜਾ, ਕੜੀ ਪੱਤਾ, ਆਮਲੇ ਪਾ ਲਾਂਗੇ। ਆਮਲਿਆਂ ਨੂੰ ਹਲਕਾ ਸੌਫਟ ਕਰ ਲੈਨੇ ਆ। ਆਮਲਿਆਂ ਨੂੰ ਸੌਫਟ ਹੋਣ ਤੱਕ ਪਕਾ ਲੈਨੇ ਆ। ਥੋੜਾ ਜਿਹਾ ਨਮਕ ਪਾ ਲੈਨੇ ਆ। ਨਮਕ ਦੇ ਨਾਲ ਜਲਦੀ ਸੌਫਟ ਹੋਣਗੇ ਆਮਲੇ। ਆਮਲੇ ਸੌਫਟ ਹੋ ਗਏ ਆ, ਇਹਨਾਂ ਨੂੰ 3-4 ਮਿੰਟ ਹੋ ਗਿਆ ਸੀ ਪੱਕਦਿਆਂ ਨੂੰ। ਮੈਸ਼ ਹੋ ਰਹੇ ਆ ਆਮਲੇ। ਹਲਦੀ ਪਾਊਡਰ ਪਾ ਲੈਨੇ ਆ। ਨਮਕ ਅਸੀਂ ਪਹਿਲਾਂ ਵੀ ਪਾਇਆ ਸੀ। ਹਰਾ ਧਨੀਆ ਪਾ ਲੈਨੇ ਆ। ਇਹਦੀਆਂ ਡੰਡੀਆਂ ਵੀ ਅਸੀਂ ਨਾਲ ਹੀ ਪਾਈਆਂ ਵਾ। ਧਨੀਆ ਵੀ ਸੌਫਟ ਹੋ ਗਿਆ। ਹੁਣ ਅਸੀਂ ਇਹਨੂੰ ਅੱਧਾ ਕੁ ਮਿੰਟ ਵਾਸਤੇ ਹੋਰ ਥੋੜਾ ਜਿਹਾ ਪਕਾਵਾਂਗੇ। ਇਹ ਚਟਨੀ ਜਿਹੜੀ ਆ, ਸਾਡੇ ਪੇਟ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰਦੀ ਆ, ਅੱਖਾਂ ਦੀ ਰੋਸ਼ਨੀ ਵਧਾਉਂਦੀ ਆ, ਵਾਲ ਝੜਦੇ ਹੋਣ ਉਹਨਾਂ ਨੂੰ ਠੀਕ ਕਰਦੀ ਆ। ਹੁਣ ਅਸੀਂ ਇਹਨੂੰ ਠੰਡਾ ਹੋਣ ਦਿੰਨੇ ਆ, ਗੈਸ ਨੂੰ ਬੰਦ ਕਰ ਦਿੰਨੇ ਆ। ਠੰਡਾ ਹੋ ਗਿਆ ਇਹ ਸਾਰਾ ਮਟੀਰੀਅਲ ਆਮਲੇ ਵਾਲਾ। ਇਹਨੂੰ ਹੁਣ ਅਸੀਂ ਪੀਸ ਲੈਂਦੇ ਆ। ਮਿਕਸੀ ਦੇ ਕੱਪ ਵਿੱਚ ਅਸੀਂ ਪਾ ਲਿਆ ਇਹਨੂੰ ਸਾਰੇ ਮਟੀਰੀਅਲ ਨੂੰ। 1 ਚਮਚਾ ਗੁੜ ਪਾ ਲਾਂਗੇ। ਇਹਦੇ ਨਾਲ ਜਿਹੜਾ ਥੋੜਾ ਹਲਕਾ ਕਸੈਲਾਪਣ ਹੋਏਗਾ, ਉਹ ਖਤਮ ਹੋ ਜਾਏਗਾ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਅਸੀਂ ਪਾਉਣਾ।
ਆਮਲੇ ਦੀ ਚਟਨੀ ਨੂੰ ਪੀਸ ਲਿਆ ਵਾ, ਇਹਨੂੰ ਅਸੀਂ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ। ਆਮਲੇ ਦੀ ਚਟਨੀ ਜਿਹੜੀ ਹੈ, ਇਹ ਦਰਦਰੀ ਪੀਸੀ ਜਾਂਦੀ ਹੈ। ਅਸੀਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਨਾ ਪਾਉਣਾ। ਜੇ ਪਾਣੀ ਪਾਵਾਂਗੇ ਤੇ ਫਿਰ ਇਹ ਚਟਨੀ ਜਲਦੀ ਖਰਾਬ ਹੋ ਜਾਂਦੀ। ਇਸ ਕਰਕੇ ਅਸੀਂ ਪਾਣੀ ਤੋਂ ਬਗੈਰ ਹੀ ਪੀਸਾਂਗੇ ਤੇ ਪੀਸਣ ਦੇ ਵਿੱਚ ਇਹ ਥੋੜ੍ਹਾ ਦਰਦਰੀ ਪੀਸੀ ਜਾਏਗੀ। ਤੁਸੀਂ ਵੇਖ ਸਕਦੇ ਹੋ, ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹਨੂੰ ਅਸੀਂ ਫੁਲਕੇ ਨਾਲ, ਚੌਲ ਨਾਲ, ਕਿਸੇ ਵੀ ਚੀਜ਼ ਦੇ ਨਾਲ ਅਸੀਂ ਖਾ ਸਕਦੇ ਹਾਂ। ਆਮਲਾ ਖਾਣਾ ਸਿਹਤ ਲਈ ਬਹੁਤ ਲਾਭਦਾਇਕ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।